ਆਹ ਅਸੀਂ ਲੱਗੇ ਅੱਜ ਅਲਸੀ ਦੀਆਂ ਪਿੰਨੀਆਂ ਬਣਾਉਣ। ਅੱਧਾ ਕਿਲੋ ਅਲਸੀ, ਅਲਸੀ ਨੂੰ ਅਸੀਂ ਲਿਆ ਭੁੰਨ ਤੇ ਅੱਧਾ ਕਿਲੋ ਵੇਸਣ, ਮੋਟਾ ਵੇਸਣ, ਤੇ ਆਹ ਮੂੰਗਫਲੀ ਦੀਆਂ ਗਿਰੀਆਂ ਵਾ, ਤੇ ਅੱਧਾ ਕਿਲੋ ਅਸੀਂ ਲਿਆ ਗੁੜ। ਤੇ ਹੁਣ ਮੈਂ ਆਹ ਤੇਲ ਵਾ ਤਿਲ ਦਾ, ਜਿਹਨੂੰ ਤਿਲੀ ਕਹਿੰਦੇ ਨੇ, ਆਹ ਤਿਲ ਦਾ ਤੇਲ ਆ, ਅੱਧਾ ਕਿਲੋ। ਤੇ ਆਹ ਹੁਣ ਅਸੀਂ ਅਲਸੀ ਨੂੰ ਪੀਸਣ ਲੱਗੇ ਆਂ ਤੇ ਉਹ ਪੀਸ ਕੇ ਤੇ ਬਾਅਦ ਚ ਤੁਹਾਨੂੰ ਦੱਸਦੇ ਆਂ। ਆਹ ਹੁਣ ਅਲਸੀ ਅਸੀਂ ਹੁਣ ਪੀਸ ਲਈ ਆ ਤੇ ਹੁਣ ਲੱਗੇ ਅਸੀਂ ਵੇਸਣ ਨੂੰ ਭੁੰਨਣ। ਆਹ ਹੁਣ ਅਸੀਂ ਲੱਗੇ ਵੇਸਣ ਨੂੰ ਭੁੰਨਣ। ਵੇਸਣ ਸਾਡਾ ਵੀ ਭੁੱਜ ਚੱਲਿਆ ਵਾ ਤੇ ਥੋੜ੍ਹਾ ਜਿਹਾ ਬਰਾਊਨ ਰੰਗ ਦਾ ਹੋ ਜਾਏਗਾ ਤੇ ਫੇਰ ਅਸੀਂ ਇਹਨੂੰ, ਹੁਣ ਤੇਲ ਸਾਡਾ ਸੜ ਗਿਆ ਵਾ, ਗਰਮ ਹੋ ਗਿਆ। ਆਹ ਹੁਣ ਅਸੀਂ ਲੱਗੇ ਵਿੱਚ ਵੇਸਣ ਪਾਉਣ। ਇਹਨੂੰ ਮਿਲਾ ਲਈਏ। ਹੁਣ ਅਸੀਂ ਵੇਸਣ ਪਾ ਲਿਆ। ਹੁਣ ਅਸੀਂ ਤੇਲ ਦੇ ਵਿੱਚ ਵੇਸਣ ਪਾ ਲਿਆ ਤੇ ਹੁਣ ਅਸੀਂ ਅਲਸੀ ਵਿੱਚ ਪਾ ਦਈਏ। ਹੁਣ ਅਲਸੀ ਦਿੱਤੀ ਪਾ। ਇਹਨੂੰ ਚੰਗੀ ਤਰ੍ਹਾਂ ਮਿਲਾ ਲਈਏ ਵਿੱਚ। ਹੁਣ ਗਿਰੀਆਂ ਪਾ ਦਾਂ ਵਿੱਚ। ਆਹ ਹੁਣ ਗਿਰੀਆਂ ਵੀ ਪਾ ਤੀਆਂ ਇਹਦੇ ਵਿੱਚ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਬਾਅਦ ਚ ਅਸੀਂ ਗੁੜ ਦੀ ਚਾਹਣੀ ਬਣਾ ਕੇ ਤੇ ਫਿਰ ਚਾਹਣੀ ਬਣਾਵਾਂਗੇ। ਹੁਣ ਇਹ ਮਿਕਸ ਹੋ ਗਿਆ ਵਾ। ਹੁਣ ਅਸੀਂ ਗੁੜ ਦੀ ਚਾਹਣੀ ਬਣਾਉਣ ਲੱਗੇ ਆਂ। ਹੁਣ ਗੁੜ ਦੀ ਚਾਹਣੀ ਬਣਾ ਕਰਤੀ ਆ। ਆਹ ਹੁਣ ਗੁੜ ਦੀ ਚਾਹਣੀ ਬਣ ਗਈ ਆ। ਹੁਣ ਵੇਖੀਏ ਤਾਰ ਡੈ ਪਈ ਛੱਡਣ।
ਤੇ ਹੁਣ ਅਸੀਂ ਇਹਦੇ ਵਿੱਚ ਪਾ ਲਈਏ ਅਲਸੀ, ਰਲਿਆ ਹੋਇਆ ਸਮਾਨ। ਤੇ ਚਲੋ ਹੋ ਗਿਆ। ਹੁਣ ਮਿਲਾ ਦੇਣਾ ਚੰਗੀ ਤਰ੍ਹਾਂ, ਥੱਲਿਓਂ ਬੰਦ ਕਰਤਾ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣ ਲੱਗੇ ਆਂ। ਤੇ ਹੁਣ ਚੰਗੀ ਤਰ੍ਹਾਂ ਮਿਲਾ ਲਈਏ ਤੇ ਬਾਅਦ 'ਚ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ ਨਾ, ਤੇ ਫਿਰ ਅਸੀਂ ਇਹਦੀਆਂ ਪਿੰਨੀਆਂ ਬਣਾ ਲਾਂਗੇ। ਆਹ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਚਲੋ ਹੁਣ ਅਸੀਂ ਇਹਨੂੰ ਜ਼ਿਆਦਾ ਠੰਡਾ ਨਹੀਂ ਕਰਨਾ। ਹੁਣ ਅਸੀਂ ਇਹਨੂੰ ਪਿੰਨੀਆਂ ਲੱਗੇ ਆਂ ਬਣਾਉਣ। ਜ਼ਿਆਦਾ ਠੰਡਾ ਹੋ ਗਿਆ ਤੇ ਫਿਰ ਪਿੰਨੀਆਂ ਨਹੀਂ ਬਣਨੀਆਂ। ਤੇ ਆਹ ਹੁਣ ਪਿੰਨੀਆਂ ਬਣਦੀਆਂ ਪਈਆਂ। ਪਿੰਨੀ ਦਾ ਸਾਈਜ਼ ਅਸੀਂ ਐਡਾ ਕੁ ਬਣਾਇਆ ਵਾ। ਤੇ ਬਾਕੀ ਗੁੜ ਅਸੀਂ ਮਤਲਬ ਕਿ ਆਪਣਾ ਜਿੰਨਾ ਕੁ ਅਸੀਂ ਖਾਂਦੇ ਆਂ ਮਿੱਠਾ, ਅਸੀਂ ਉਸ ਹਿਸਾਬ ਨਾਲ ਹੀ ਪਾਇਆ ਵਾ। ਬਾਕੀ ਜਿੰਨਾ ਕੁ ਤੁਸੀਂ ਵੱਧ ਖਾਂਦੇ ਜੇ, ਵੱਧ ਜਾਂ ਘੱਟ, ਜਿਹੜੇ ਹਿਸਾਬ ਨਾਲ ਖਾਂਦੇ ਜੇ, ਉਸ ਹਿਸਾਬ ਨਾਲ ਪਾ ਸਕਦੇ ਜੇ। ਤੇ ਬਸ ਅਸੀਂ ਤੇ ਨਾਰਮਲ ਹੀ ਖਾਂਦੇ ਆਂ, ਤੇ ਬਾਕੀ ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਜੇ ਗੁੜ। ਬਾਕੀ ਇਹਦੇ ਵਿੱਚ ਗੁੜ ਹੀ ਪੈਂਦਾ ਵਾ, ਖੰਡ ਵਾਲਿਆਂ ਨੀ ਸਵਾਦ ਬਣਦੀਆਂ ਪਿੰਨੀਆਂ, ਗੁੜ ਵਾਲੇ ਨਾਲ ਹੀ ਸਵਾਦ ਬਣਦੀਆਂ। ਅਲਸੀ ਦੀ ਪਿੰਨੀ ਗੁੜ ਪਾਇਆਂ ਸਵਾਦ ਬਣਦੀ ਐ। ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਆਓ, ਜਿਹਨੇ ਖਾਣੀਆਂ ਆ ਕੇ ਖਾ ਸਕਦੇ ਨੇ। ਬਾਕੀ ਜੇ ਸਾਡਾ ਇਹ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।